Dainik Savera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇਸ ਵਕਤ ਮੁਲਕ ਦੇ ਅੰਦਰ ਭਾਰਤੀ ਨਿਆਂ ਸੰਹਿਤਾ, ਜਿਹਨੂੰ ਕਿ I P C Indian Penal Code, ਭਾਰਤੀ ਦੰਡ ਸੰਹਿਤਾ ਦਾ ਜਿਹੜਾ ਬਦਲ ਦੇ ਤੌਰ ਦੇ ਉੱਤੇ ਲਿਆਂਦਾ ਜਾ ਰਿਹਾ ਹੈ। ਕਾਫੀ ਜਿਹੜੇ ਨੇ ਕਾਨੂੰਨ ਇਸ ਤਹਿਤ ਨਵੇਂ ਆ ਗਏ ਨੇ, ਲਾਗੂ ਵੀ ਹੋ ਗਏ ਨੇ, ਕਿਉਂਕਿ ਦੋਵਾਂ ਸਦਨਾਂ ਦੇ ਵਿੱਚ ਬਿੱਲ ਪਾਸ ਹੋ ਗਿਆ, ਮੋਹਰ ਲੱਗ ਗਈ ਹੈ ਇਸ ਤੇ। ਇਸ 'ਚ ਇਸ ਵਕਤ ਸਭ ਤੋਂ ਵਿਵਾਦਤ ਜਿਹੜੀ ਮਾਦਾ ਹੈ ਉਹ ਇੱਕ ਸੌ ਛੇ ਹੈ, ਬੀ ਐਨ ਐਸ ਇੱਕ ਸੌ ਛੇ, ਭਾਰਤੀ ਨਿਆਂ ਸੰਹਿਤਾ ਇੱਕ ਸੌ ਛੇ ਦੀ ਇੱਕ ਸੌ ਛੇ ਧਾਰਾ ਹੈ ਤੇ ਇਹਦੀ ਅੱਗੇ ਮਾਦਾ ਹੈ ਇੱਕ ਸੌ ਛੇ ਬੀ ਜਾਂ ਦੋ ਕਹਿ ਲਓ, ਜਿਹਦੇ ਤਹਿਤ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਸੜਕ ਦੇ ਉੱਤੇ ਦੁਰਘਟਨਾ ਵਾਪਰਦੀ ਹੈ, ਉਸ 'ਚ ਵਿਅਕਤੀ ਦੀ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ ਤੇ ਜੋ ਦੁਰਘਟਨਾ ਜਿਸ ਵਾਹਨ ਨਾਲ ਹੋਈ ਹੈ ਤੇ ਉਹ ਉੱਥੋਂ ਫਰਾਰ ਹੋ ਜਾਂਦਾ ਹੈ, ਤਾਂ ਉਸ ਕੇਸ ਦੇ ਵਿੱਚ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਪੰਜ ਛੇ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਪਰ ਰਾਤ ਕਮੇਟੀ ਰਾਤ ਹੀ ਜਿਹੜਾ ਹੈ ਭਾਰਤੀ ਟਰਾਂਸਪੋਰਟ ਸੈਕਟਰੀ ਮਿਸਟਰ ਭੱਲਾ, ਉਹਨਾਂ ਦੇ ਨਾਲ ਆਲ ਇੰਡੀਆ ਜਿਹੜੀ ਟਰਾਂਸਪੋਰਟ congress ਹੈ ਉਹਦੇ ਅਹੁਦੇਦਾਰਾਂ ਦੀ ਬੈਠਕ ਹੋਈ। ਉਸ 'ਚ ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਭਰੋਸਾ ਦਿੱਤਾ ਹੈ ਕਿ ਹਾਲ ਦੀ ਘੜੀ ਇਹ ਇੱਕ ਸੌ ਛੇ ਦੋ ਜਿਹੜੀ ਹੈ ਇਹ ਲਾਗੂ ਨਹੀਂ ਕੀਤੀ ਗਈ। ਇਸ ਬਾਰੇ ਸਟੇਕ ਹੋਲਡਰ, ਯਾਨੀ ਕਿ ਵੈਸੇ ਤਾਂ ਸਟੇਕ ਹੋਲਡਰ ਸਾਰੇ ਹੀ ਸੜਕਾਂ ਤੇ ਚੱਲਣ ਵਾਲੇ ਵਾਹਨਾਂ ਦੇ ਚਾਲਕ ਨੇ, ਪਰ ਚਲੋ ਮੋਹਰੀ ਭੂਮਿਕਾ ਟਰਾਂਸਪੋਰਟਰ ਖਾਸ ਕਰ ਟਰੱਕਾਂ ਵਾਲੇ ਨਿਭਾ ਰਹੇ ਨੇ ਜਾਂ ਟੈਕਸੀਆਂ ਕੈਬਾਂ ਵਾਲੇ ਨਿਭਾ ਰਹੇ ਨੇ, ਡਰਾਈਵਰ ਜਾਂ ਉਹਨਾਂ ਦੀ ਜਥੇਬੰਦੀਆਂ, ਤਾਂ ਉਹਨਾਂ ਦਾ ਪੱਖ ਲੈ ਕੇ ਉਸ ਤੋਂ ਬਾਅਦ ਹੀ ਜਿਹੜਾ ਆਖਰੀ ਫੈਸਲਾ ਲਿਆ ਜਾਏਗਾ। ਪਰ ਇਸ ਦੇ ਕੀ ਪ੍ਰਭਾਵ ਪੈਣਗੇ ਜਾਂ ਇਸ ਤਰ੍ਹਾਂ ਦੀ ਹੜਤਾਲਾਂ ਜਿਹੜੀਆਂ ਨੇ ਇਹ ਕੀ ਹੋਰ ਲੰਮਾ ਸਮਾਂ ਚੱਲਣਗੀਆਂ, ਇਹਦੇ ਵੱਖ-ਵੱਖ ਪਹਿਲੂ ਅਸੀਂ ਜਾਣਦੇ ਹਾਂ, ਕਿਉਂਕਿ ਇਹ ਮਾਮਲਾ ਜਿਹੜਾ ਸੜਕ ਸੁਰੱਖਿਆ ਨਾਲ ਜੁੜਿਆ ਹੋਇਆ, ROAD SAFETY ਨਾਲ ਜੁੜਿਆ ਹੋਇਆ। ਮੇਰੇ ਨਾਲ ਹਰਮ ਹਰਮਨ ਸਿੰਘ ਸਿੱਧੂ, ਹਰਮਨ ਸਿੰਘ ਸਿੱਧੂ ਅਰਾਈਵ ਸੇਫ ਨਾਮ ਦੀ ਜਿਹੜੀ ਹੈ ਇੱਕ ਐਨ ਜੀ ਓ ਚਲਾਉਂਦੇ ਨੇ ਤੇ ਖੁਦ ਵੀ ਇਹ ਇੱਕ ਬੜੇ ਹੀ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਨੇ। ਸੌ ਫੀਸਦੀ ਦੇ ਕਰੀਬ ਇਹਨਾਂ ਨੂੰ ਮੈਡੀਕਲ ਜਿਹੜੀ ਹੈ ਲੈਂਗੁਏਜ ਆਪਾਂ ਕਹਿ ਲਈਏ, ਮੈਡੀਕਲ ਸਾਇੰਸ ਦੀ ਲੈਂਗੁਏਜ, ਉਹਦੇ 'ਚ ਇਹਨਾਂ ਨੂੰ ਡਿਸੇਬਲ ਯਾਨੀ ਕਿ ਨਕਾਰਾ ਕਰਾਰ ਦਿੱਤਾ ਜਾ ਚੁੱਕਾ ਹੈ। ਆਪਾਂ ਹੋਰ ਗੱਲਾਂ ਕਰਾਂਗੇ, ਇਹਨਾਂ ਦੇ ਹਾਦਸੇ ਬਾਰੇ ਵੀ ਗੱਲਾਂ ਕਰਾਂਗੇ। ਸਭ ਤੋਂ ਸਾਡਾ ਜਿਹੜਾ ਮਜ਼ਮੂਨ ਮੁੱਖ ਹੈ ਉਹ ਹੈ ਬੀ ਐਨ ਐਸ ਇੱਕ ਸੌ ਛੇ ਦੋ। ਸਿੱਧੂ ਸਾਹਿਬ, ਤੁਹਾਡਾ Dainik Savera ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਤੁਸੀਂ ਵੱਖ-ਵੱਖ ਪਲੇਟਫਾਰਮ ਦੇ ਉੱਤੇ ਆਪਣਾ ਪੱਖ ਰੱਖ ਵੀ ਰਹੇ ਹੋ ਬੀ ਐਨ ਐਸ ਇੱਕ ਸੌ ਛੇ ਦੋ ਦੇ ਬਾਰੇ। ਅਸੀਂ ਵੀ ਚਾਹਾਂਗੇ ਕਿ ਪਹਿਲਾਂ ਤੁਸੀਂ ਆਪਣਾ ਜਿਹੜਾ ਹੈ ਤੁਹਾਡਾ ਵਿਊ ਪੁਆਇੰਟ ਕੀ ਹੈ ਉਹ ਰੱਖੋ।
ਹਾਂ, ਬੇਸਿਕਲੀ ਮੋਟੇ ਤੌਰ ਤੇ ਆਪਾਂ ਦੇਖੀਏ ਜਿਹੜਾ ਹਿੱਟ ਐਂਡ ਰਨ ਆ, ਸੋ ਇਹਦੇ 'ਚ ਦੋ ਚੀਜ਼ਾਂ ਆ ਜਾਂਦੀਆਂ।
ਜੀ,
ਇੱਕ ਤਾਂ ਹੈ ਕਿ ਵੀ ਆਪਣੀ ਗੱਡੀ ਕਿਤੇ ਲੱਗੀ, ਤੇ ਦੂਜਾ ਕਿ ਵੀ ਆਪਾਂ ਉਸ ਤੋਂ ਬਾਅਦ ਦੌੜੇ ਉੱਥੋਂ ਦੀ ਮੌਕਾ ਛੱਡ ਕੇ।
ਹਾਂ ਹਾਂ ਜੀ।
ਸੋ ਇਹ ਹੁਣ ਹੈ ਤਾਂ ਗਲਤ ਚੀਜ਼ ਕਿ ਵੀ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਵੀ ਕਿਸੇ ਨੂੰ ਮਰਦਾ ਛੱਡ ਕੇ ਜਾਈਏ।
ਹੂੰ ਜੀ।
ਪਰ ਹੁਣ ਜੇ ਆਪਾਂ ਡਰਾਈਵਰਸ ਦੇ ਪੱਖੋਂ ਦੇਖੀਏ, ਜੋ ਕਿ ਜ਼ਰੂਰੀ ਆਪਾਂ ਕਾਨੂੰਨ ਬਣਾਉਣ ਲੱਗਦੇ ਹਾਂ, ਤਾਂ ਆਪਾਂ ਨੇ ਹਰੇਕ, ਜਿੱਦਾਂ ਤੁਸੀਂ ਦੱਸਿਆ ਵੀ ਸਟੇਕ ਹੋਲਡਰ ਜਿਹੜੇ ਜਿਹੜੇ ਬੰਦੇ ਵਿੱਚ ਇਨਵੋਲਵ ਹੈਗੇ ਆ।
ਹਾਂਜੀ।
ਕਿਉਂ ਟਰੱਕਸ ਵਾਲੇ ਜ਼ਿਆਦਾ ਉਹਨਾਂ ਨੇ ਇਸ ਚੀਜ਼ 'ਤੇ ਪਹਿਲ ਕੀਤੀ? ਕਿਉਂਕਿ ਉਹ ਦਿਨ 'ਚ ਬਾਰਾਂ, ਚੌਦਾਂ, ਸੋਲਾਂ ਘੰਟੇ ਸੜਕ 'ਤੇ ਰਹਿੰਦੇ ਆ।
ਹਾਂ।
ਆਪਾਂ ਲੋਕ ਜਿਹੜੇ ਇਲੈਕਟ੍ਰਿਕ ਗੱਡੀ ਲੈ ਕੇ ਜਾਂਦੇ, ਚਾਹੇ ਟੂ ਵੀਲਰ ਚਾਹੇ ਕਾਰ, ਆਪਾਂ ਭਾਵੇਂ ਘੰਟਾ ਦੋ ਘੰਟੇ ਰਹੀਏ ਤੇ ਆਪਾਂ ਨੂੰ ਲੱਗਦਾ ਵੀ ਸਾਡੇ 'ਤੇ ਇਸ ਚੀਜ਼ ਦਾ ਅਸਰ ਨਹੀਂ ਹੈਗਾ, ਹਾਲਾਂਕਿ ਹੈ।
ਹੂੰ
ਸੋ ਇਹ ਚੀਜ਼ ਹੋਣੀ ਤਾਂ ਨਹੀਂ ਚਾਹੀਦੀ। ਆਪਾਂ ਗੱਡੀ ਕਿਤੇ ਲੱਗ ਗਈ ਅਣਜਾਣੇ 'ਚ ਜਾਂ ਕਿਸੇ ਦੀ ਕਿਸੇ ਹੋਰ ਦੀ ਗਲਤੀ ਨਾਲ ਵੀ, ਆਪਾਂ ਨੂੰ ਚਾਹੀਦਾ ਕਿ ਵੀ ਆਪਾਂ ਉਸ ਬੰਦੇ ਦੀ, ਆਪਾਂ ਚਾਹੁੰਦੇ ਵੀ ਹਾਂ, ਮੇਰੇ ਖਿਆਲ ਨਾਲ ਨੱਬੇ ਪਚਾਨਵੇਂ ਪਰਸੈਂਟ ਲੋਕ ਇਹੀ ਚਾਹੁਣਗੇ ਕਿ ਜੇ ਕਿਸੇ ਦੇ ਸੱਟ ਲੱਗ ਗਈ ਆਪਾਂ ਉਹਦੀ ਹੈਲਪ ਕਰੀਏ, ਜਿਹੜੇ ਤਰੀਕੇ ਵੀ ਕਰ ਸਕਦੇ ਹਾਂ।
ਜੀ। ਜੀ। ਹਾਂ। ਜੀ ਜੀ।
ਪਰ ਹੁਣ ਇਹਦੇ 'ਚ ਇਹ ਹੈ, ਇੱਕ ਤਾਂ ਅਹਿਮ ਗੱਲ ਇਹ ਹੈ ਕਿ ਵੀ ਆਪਾਂ ਨੂੰ ਇਹੀ ਨਹੀਂ ਪਤਾ ਕਿ ਵੀ ਆਪਾਂ ਕੀ ਕਰਨਾ। ਆਪਾਂ ਨਾ ਤਾਂ ਡਾਕਟਰਸ ਹਾਂ, ਨਾ ਆਪਾਂ ਮੈਡੀਕਲ ਐਕਸਪਰਟਸ ਹਾਂ।
ਹਾਂ। ਜੀ।
ਸੋ ਸਿਸਟਮ ਮੇਰਾ ਖਿਆਲ ਹੈ ਕਿ ਵੀ ਇਹ ਲਾਗੂ ਹੋਣ ਤੋਂ ਪਹਿਲਾਂ ਕਾਨੂੰਨ ਇਹ ਹੋਣਾ ਚਾਹੀਦਾ ਸੀ ਕਿ ਵੀ ਹਰੇਕ ਲੈਟਸ ਵੀ ਵੀਹ, ਪੱਚੀ, ਤੀਹ ਕਿਲੋਮੀਟਰ ਜਿੱਦਾਂ ਨੈਸ਼ਨਲ ਹਾਈਵੇ ਤੇ ਕਿਹਾ ਜਾਂਦਾ ਕਿ ਐਂਬੂਲੈਂਸ ਖੜ੍ਹੀ ਹੋਏਗੀ ਜਾਂ ਤੁਸੀਂ ਉਹ ਨੰਬਰ 'ਤੇ ਕਾਲ ਕਰੋਗੇ ਤੇ ਤੁਹਾਨੂੰ ਸਪੋਰਟ ਮਿਲੇਗੀ।
ਜੀ।
ਇਹੋ ਜਿਹਾ ਕੁਛ ਹਲੇ ਦੇਖਣ ਨੂੰ ਨਹੀਂ ਮਿਲਦਾ। ਸੋ ਉਹ ਤੋਂ ਪਹਿਲਾਂ ਇਹ ਕਾਨੂੰਨ ਆ ਗਿਆ ਹੋਇਆ ਜਿਹਦੇ 'ਚ ਕਿ ਸਜ਼ਾ ਤੇ ਉਹ ਵੀ ਬਹੁਤ ਸਟਰੋਂਗ ਸਜ਼ਾ ਦਾ ਪ੍ਰੋਵੀਜ਼ਨ ਹੈਗਾ।
ਜੀ। ਜੀ ਜੀ ਜੀ।
ਸੋ ਵਿਚ I think ਕਿ ਵੀ ਤਾਂ ਤਾਂ ਹੀ ਕਰਕੇ ਇੰਨੀ ਇੱਕਦਮ ਇਮੀਡੀਏਟ ਸਟ੍ਰਾਈਕ ਹੋਈ ਹੈ।
ਹੂੰ
ਸੋ ਸ਼ਾਇਦ ਇਸ ਚੀਜ਼ 'ਤੇ ਡੈਫੀਨੇਟਲੀ ਹੋਰ ਗੰਭੀਰ ਤੌਰ 'ਤੇ ਤੇ ਲੰਬੇ ਸਮੇਂ ਲਈ ਸੋਚਣ ਦੀ ਲੋੜ ਹੈਗੀ ਹੈ।
ਜੀ। ਇਸ ਤੋਂ ਪਹਿਲਾਂ ਆਈਪੀਸੀ ਸੀ, ਆਈਪੀਸੀ ਦੀ ਸ਼ਾਇਦ ਦੋ ਸੌ ਉਨਾਸੀ ਧਾਰਾ ਸੀ ਤੇ ਜੇਕਰ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ ਉਹਦੇ 'ਚ ਤਿੰਨ ਸੌ ਚਾਰ ਦੋ ਜੋੜ ਲਈ ਜਾਂਦੀ ਸੀ, ਜਿਸ 'ਚ ਵੱਖ-ਵੱਖ ਤਰ੍ਹਾਂ ਦੀਆਂ ਵਿਵਸਥਾਵਾਂ ਸੀ ਸਜ਼ਾ ਬਾਰੇ ਜਾਂ ਹੋਰ ਜੁਰਮਾਨਿਆਂ ਬਾਰੇ ਜਾਂ ਕੰਪਨਸੇਸ਼ਨ ਬਾਰੇ। ਪਰ ਹੁਣ ਉਸ ਨੂੰ ਇੱਕ ਧਾਰਾ ਦੇ ਵਿੱਚ ਲੈ ਕੇ ਆਂਦਾ ਜਾ ਰਿਹਾ ਹੈ, ਜਿਹੜੀ ਕਿ ਮੈਂ ਕਿਹਾ ਕਿ ਬੀ ਐਨ ਐਸ ਇੱਕ ਸੌ ਛੇ ਦੋ। ਤਾਂ ਕੀ ਲੱਗਦਾ ਹੈ ਕਿ ਇਹ ਠੀਕ ਨਹੀਂ ਸੀ ਹੈਗਾ ਕਿ ਜਿਸ ਤਰ੍ਹਾਂ ਜਿਸ ਸੋਚ ਨਾਲ ਕੇਂਦਰ ਦੀ ਸਰਕਾਰ ਚੱਲ ਰਹੀ ਹੈ ਕਿ ਜ਼ਿਆਦਾ ਖਲਾਰਾ ਪੈਣ ਨਾਲੋਂ ਇੱਕੋ ਧਾਰਾ 'ਚ ਸਾਰੇ ਕੁਝ ਨੂੰ ਸ਼ਾਮਲ ਕਰ ਲਿਆ ਜਾਏ?
ਦੇਖੋ, ਕੁਛ ਹੱਦ ਤੱਕ ਤਾਂ ਇਹ ਗੱਲ ਠੀਕ ਹੈਗੀ ਆ।
ਜੀ।
ਜਿੱਦਾਂ ਹੁਣ ਆਪਾਂ ਤੁਸੀਂ ਦੋ ਦੀ ਗੱਲ ਕਰ ਰਹੇ ਹਾਂ, ਜਿਹੜਾ ਇੱਕ ਪੁਆਇੰਟ ਹੈਗਾ ਉਹ ਵੀ ਅਹਿਮ ਹੈ, ਜਿਹਦੇ ਵਿੱਚ ਇਹ ਹੈ ਕਿ ਵੀ ਮੇਰੀ ਗੱਡੀ ਹੁਣ ਲੈਟਸ ਮੈਂ ਕਾਰ ਚਲਾਉਂਦਾ ਜਾ ਰਿਹਾ ਤੇ ਅੱਗੇ ਸਾਈਕਲ ਵਾਲਾ ਆ ਗਿਆ, ਚਾਹੇ ਮੇਰੀ ਗਲਤੀ ਹੈ ਚਾਹੇ ਕਿਸੇ ਹੋਰ ਦੀ ਹੈ, ਤੇ ਮੈਨੂੰ ਜੇ ਲੱਗਿਆ ਕਿ ਵੀ ਉੱਥੇ ਜਿਹੜੀ ਆਪਣੀ ਇੱਕ ਸਪੈਸ਼ਲ ਪ੍ਰੋਬਲਮ ਹੈ, ਕੋਈ ਲੋਕ ਇਕੱਠੇ ਹੋ ਜਾਂਦੇ ਤੇ ਮਾਰ ਕੁੱਟਣ ਲੱਗ ਜਾਂਦੇ ਗੱਡੀ ਵਾਲੇ ਨੂੰ, ਖਾਸ ਤੌਰ 'ਤੇ ਟਰੱਕਾਂ ਵਾਲਿਆਂ ਨੂੰ ਤਾਂ ਬਹੁਤ ਹਾਦਸੇ ਇੱਦਾਂ ਦੇ ਹੁੰਦੇ ਆ।
ਜੀ। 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 ਜੀ ਜੀ। ਹਾਂ।
ਸੋ ਉਹ ਲਿਖਿਆ ਗਿਆ ਕਿ ਵੀ ਤੁਸੀਂ ਰੀਜ਼ਨੇਬਲ ਟਾਈਮ ਦੇ ਵਿੱਚ
ਹਾਂ।
ਤੁਸੀਂ ਪੁਲਿਸ ਨੂੰ ਜਾਂ ਮੈਜਿਸਟ੍ਰੇਟ ਨੂੰ ਅਪਰੋਚ ਕਰਕੇ ਦੱਸ ਦਿਓ, ਫਿਰ ਤੁਹਾਨੂੰ ਇਹ ਬੇਲੇਬਲ ਅਫੈਂਸ ਹੋਏਗਾ ਤੇ ਫਿਰ ਵੀ ਪੰਜ ਸਾਲ ਤੱਕ ਦੀ ਸਜ਼ਾ ਹੈ।
ਹੂੰ ਫਿਰ ਹਿੱਟ ਐਂਡ ਰਨ ਨਹੀਂ ਹੋਏਗਾ, ਇਹ ਹਿੱਟ ਹੋਏਗਾ, ਰਨ ਨਹੀਂ ਮੰਨਿਆ ਜਾਏਗਾ।
ਉਹਨੂੰ ਉਹਨੂੰ ਹਿੱਟ ਐਂਡ ਰਨ ਦੇ, ਹਾਂ, ਉਹ ਉਹਨੂੰ ਮਤਲਬ ਕਿ ਹੁਣ ਬਟ ਇਹਦੇ 'ਚ ਇਹ ਹੈ ਕਿ ਇੱਕ ਪਾਸੇ ਤਾਂ ਮੇਰਾ ਐਕਸੀਡੈਂਟ ਹੋ ਗਿਆ, ਮੈਂ ਘਬਰਾ ਗਿਆ, ਉੱਥੋਂ ਨਿਕਲ ਵੀ ਰਿਹਾ ਮੈਂ, ਤੇ ਹੁਣ ਮੈਨੂੰ ਜੇ ਇਹ ਕਿਹਾ ਗਿਆ ਕਿ ਵੀ ਮੈਂ ਇੱਥੋਂ let's say UP 'ਚ ਮੇਰਠ ਜਾਂ ਇਸ ਵੇਲੇ, ਤਾਂ ਮੈਂ ਮੈਜਿਸਟ੍ਰੇਟ ਨੂੰ ਕਿਵੇਂ ਪਹੁੰਚ ਕਰਨੀ ਆ?
ਹਾਂ। ਜੀ। ਹੂੰ
ਮੈਜਿਸਟ੍ਰੇਟ ਇੱਕ ਬਹੁਤ ਸੀਨੀਅਰ ਲੈਵਲ ਦੀ ਪੋਸਟ ਹੈ।
ਜੀ ਜੀ
ਸਿਮਿਲਰਲੀ ਪੁਲਿਸ ਨੂੰ ਇਨਫੋਰਮ ਕਰਨਾ ਤਾਂ ਉਹਦਾ ਤਰੀਕਾ ਕੀ ਹੋਏਗਾ?
ਜੀ ਜੀ
ਸੋ ਇਹ ਚੀਜ਼ਾਂ ਪਹਿਲਾਂ ਤੈਅ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਵੀ ਵੀ ਲੈਟਸ ਸੇ ਆਹ ਇੱਕ ਡੈਜ਼ਿਗਨੇਟਡ ਨੰਬਰ ਹੈ ਇੱਕ ਜ਼ੀਰੋ ਜ਼ੀਰੋ ਦੋ ਸਪੋਜ਼, ਵੀ ਇੱਥੇ ਤੁਸੀਂ ਇਹ ਦੱਸਣਾ ਵੀ ਆਹ ਮੇਰੀ ਗੱਡੀ ਨੰਬਰ ਹੈ, ਇੱਥੇ ਇਹ ਹਾਦਸਾ ਹੋਇਆ, ਤਾਂ ਕਿ ਇੱਕ ਸਟੈਂਡਰਡ ਪ੍ਰੋਸੀਜਰ ਹੋਵੇ ਜਾਂ ਕੋਈ ਐਪ ਹੋਵੇ ਇੱਦਾਂ ਦੀ ਜਿਹਦੇ ਨਾਲ ਕਿ ਇਮੀਡੀਏਟਲੀ ਤੁਸੀਂ
ਹਾਂ ਜਾਂ ਐਪ ਬਣ ਜਾਏ ਕੋਈ। ਜੀ ਐਪ ਤਾਂ ਆਲਰੇਡੀ ਪਰਿਵਾਹਨ ਐਪ ਹੈ, ਵਾਹਨ ਐਪ ਹੈ, ਉਹਦੇ ਵਿੱਚ ਹੀ ਫੋਲਡਰ ਦਿੱਤਾ ਜਾ ਸਕਦਾ ਹੈ।
ਉਹ ਐਪ ਯੂਜ਼ ਕਰਨੇ ਦੇ ਵਿੱਚ ਇੱਕ ਇਸ਼ੂ ਇਹ ਹੁੰਦਾ ਕਿ ਵੀ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਵੀ ਹਰੇਕ ਨੂੰ ਮੋਬਾਈਲ ਵਰਤਣਾ ਚੰਗੇ ਤਰੀਕੇ ਆਉਂਦਾ, ਫਰੈਂਡਲੀ ਨਹੀਂ ਹੁੰਦਾ।
ਜੀ, ਫਰੈਂਡਲੀ ਨਹੀਂ ਹੁੰਦਾ ਹਰ ਬੰਦਾ ਟੈਕਨੋਲੋਜੀ 'ਚ।
ਸੋ ਇਹ ਬਹੁਤ, ਚਾਹੇ ਤੁਸੀਂ ਕਾਲ ਕਰੋ, ਸੋ ਇੱਕ ਇੱਕ ਡੈਡੀਕੇਟਡ ਤੁਸੀਂ ਕਹਿ ਲਓ ਜਿਵੇਂ ਕਾਲ ਸੈਂਟਰ ਹੁੰਦਾ ਵੀ ਉੱਥੇ ਤੁਹਾਨੂੰ ਨੰਬਰ ਮਿਲ ਗਿਆ ਵੀ ਹਾਂ ਵੀ ਤੁਹਾਡੀ ਗੱਲ ਅਸੀਂ ਰਿਸੀਵ ਕਰ ਲਈ, ਤੁਹਾਡੀ ਇਨਫੋਰਮੇਸ਼ਨ ਆ ਗਈ ਹੈ।
ਜੀ ਜੀ ਜੀ
ਜਾਂ ਇਹ ਹੋਵੇ ਵੀ ਤੁਸੀਂ ਅਗਲੇ ਪੰਜ ਜਾਂ ਛੇ ਘੰਟੇ 'ਚ ਕਿਸੇ ਪੁਲਿਸ ਸਟੇਸ਼ਨ 'ਚ ਆਪਣੇ ਆਪ ਨੂੰ ਪੇਸ਼ ਕਰ ਦੋਗੇ।
ਹੂੰ
ਸੋ ਇੱਦਾਂ ਦੀ ਜੇ ਕੋਈ ਕਲੈਰਿਟੀ ਹੋਵੇ ਤਾਂ ਉਹ ਬੈਟਰ ਹੈਗਾ। ਤੇ ਦੂਜਾ ਜਿਹੜਾ ਹੈਗਾ, ਜਿਹੜਾ ਤੁਸੀਂ ਦੂਜਾ ਪੁਆਇੰਟ ਕਹਿ ਰਹੇ ਸੀ ਇੱਕ ਸੌ ਛੇ ਦੋ, ਉਹਦੇ ਵਿੱਚ ਜਿਹੜਾ ਦਸ ਸਾਲ ਤੱਕ ਦਾ ਪ੍ਰੋਵੀਜ਼ਨ ਹੈਗਾ ਸਜ਼ਾ ਦਾ ਤੇ I think ਸੱਤ ਲੱਖ ਤੱਕ ਦਾ ਜੁਰਮਾਨਾ।
ਹਾਂਜੀ ਜੀ ਹੂੰ ਜੀ
ਡੈਫੀਨੇਟਲੀ ਇਹ ਜਿਹੜਾ ਕਮਰਸ਼ੀਅਲ ਡਰਾਈਵਰ ਹੈ, ਉਹਦੇ ਲਈ ਤਾਂ ਤੁਸੀਂ ਇਹ ਲਾ ਲਓ ਕਿ ਵੀ ਮੰਨਿਆ ਕਿ ਉੱਥੋਂ ਦੌੜ ਗਿਆ ਉਹ ਕਿਸੇ ਵੀ ਕਾਰਨ, ਤਾਂ ਉਹ ਅੱਗੇ ਲਈ ਉਹਦੀ ਜ਼ਿੰਦਗੀ ਸਦਾ ਲਈ ਉਹਦੀ ਤੇ ਉਹਦੇ ਪਰਿਵਾਰ ਦੀ ਚੇਂਜ ਹੋ ਜਾਂਦੀ ਹੈ।
ਹੂੰ ਜੀ ਹੂੰ ਚੇਂਜ ਹੋ ਜਾਂਦੀ ਹੈ ਪ੍ਰੋਫੈਸ਼ਨਲੀ।
ਸੋ ਜਿਹੜੀ ਇਹ ਇਹ ਸਜ਼ਾ ਪ੍ਰੋਫੈਸ਼ਨਲੀ ਵੀ ਬਿਲਕੁਲ ਤਾਂ
ਉਹਨੂੰ ਕੋਈ ਹੋਰ ਕਿਉਂ ਡਰਾਈਵਰ ਰੱਖੇਗਾ ਜਿਹਨੇ ਇੱਕ ਵਾਰ ਹਾਦਸਾ ਕਰਤਾ, ਕੋਈ ਬੰਦਾ ਮਾਰਤਾ ਉਹਨੇ ਸੜਕ ਦੇ ਉੱਤੇ, ਤਾਂ ਅਵੋਇਡ ਹੀ ਕਰੂਗਾ ਅਗਲਾ, ਕਿਉਂਕਿ ਉਹਦੇ ਲਾਇਸੈਂਸ ਦੇ ਉੱਤੇ ਵੀ ਟੈਗ ਲੱਗ ਜਾਏਗਾ।
ਬਿਲਕੁਲ ਬਿਲਕੁਲ ਉਹਦੇ ਲਾਇਸੈਂਸ ਤੇ ਵੀ ਟੈਗ ਲੱਗ ਜਾਏਗਾ। ਉਹਦੀ ਜਿਹੜੀ ਫੈਮਿਲੀ ਹੈ ਉਹ ਟੋਟਲੀ, ਜੇ ਹੁਣ ਬੱਚੇ ਪੜ੍ਹ ਰਹੇ ਆ ਉਹਦੀ ਇਨਕਮ ਦੇ ਉੱਤੇ,
ਹਾਂ ਆ ਪੱਚੀ ਤੋਂ ਤੀਹ, ਵੱਧ ਤੋਂ ਵੱਧ ਮੇਰੇ ਖਿਆਲ ਪੈਂਤੀ ਚਾਲੀ ਹਜ਼ਾਰ ਤੱਕ ਇੱਕ ਡਰਾਈਵਰ ਦੀ ਆਮ ਤੌਰ ਤੇ ਤਨਖਾਹ ਹੁੰਦੀ ਹੈ, ਉਹ ਵੀ ਓਵਰ ਟਾਈਮ ਮਿਲਾ ਕੇ ਜਾਂ ਸੱਜੇ ਖੱਬੇ ਹੋਰ ਚੀਜ਼ਾਂ ਰਲਾ ਕੇ।
ਹਾਂ ਉਹ ਵੀ ਬਿਲਕੁਲ, ਅਦਰਵਾਈਜ਼ ਜਿਹੜੀ ਸਿੱਧੀ ਪੇ ਹੈ ਉਹਨਾਂ ਦੀ ਉਹ ਤਾਂ ਇੰਨੀ ਕੀ ਹੁੰਦੀ ਹੈ ਕਿ ਵੀ ਗੁਜ਼ਾਰਾ ਹੀ ਚੱਲ ਰਿਹਾ ਹੁੰਦਾ।
ਹੂੰ ਜੀ
ਇਸ ਲਈ ਜੇ ਹੁਣ ਆਪਾਂ ਦੇਖੋ ਤਾਂ ਖਾਸ ਤੌਰ ਤੇ ਟਰੱਕ ਡਰਾਈਵਿੰਗ ਜਾਂ ਲਾਈਨ 'ਚ ਕੋਈ ਪੈਣਾ ਨਹੀਂ ਚਾਹੁੰਦਾ, ਜਾਂ ਮਜਬੂਰੀ, ਹਾਂ ਜੇ
ਜੀ ਹਾਂ, ਮਜਬੂਰੀ 'ਚ ਹੀ ਪੈਂਦਾ ਬੰਦਾ, ਜਦੋਂ ਜਿਹਨੂੰ ਕੰਮ ਨਹੀਂ ਮਿਲਦਾ ਕਿਤੇ ਵੀ, ਜਾਂ ਬੰਦਾ ਸਿਰਫ ਇਸੇ ਕੰਮ ਜੋਗਾ ਹੁੰਦਾ ਹੈ।
ਬਸ ਉਹ ਉਹ ਜਿਹੜਾ ਰਿਸਕ ਹੈ। ਸੋ ਇਹਦੇ ਨਾਲ ਮੇਰਾ ਖਿਆਲ ਹੈ ਕਿ ਹੋਰ ਇਹ ਗਿਣਤੀ ਘਟੇਗੀ। ਸੋ ਇਸੇ ਲਈ ਸ਼ਾਇਦ ਜਿਹੜਾ ਸਰਕਾਰ ਨੇ ਕੱਲ੍ਹ ਡਿਸੀਜਨ ਲਿੱਤਾ, ਇਹ ਪਹਿਲਾਂ ਲਿੱਤਾ ਜਾਣਾ ਚਾਹੀਦਾ ਸੀ ਕਿ ਵੀ ਸਟੇਕ ਹੋਲਡਰਸ ਨਾਲ ਗੱਲ ਹੋਵੇ, ਤੇ that's why maybe ਇਹ ਡਿਸੀਜਨ ਲਿੱਤਾ ਗਿਆ ਕਿ ਵੀ ਇਸ ਚੀਜ਼ ਨੂੰ ਆਪਾਂ ਕਿਵੇਂ ਫਰੈਂਡਲੀ ਕੀਤਾ ਜਾਵੇ।
ਜੀ ਜੀ ਹੂੰ ਹੂੰ ਜੀ ਜੀ
ਇਹ ਵੀ ਜ਼ਰੂਰੀ ਹੈ ਕਿ ਵੀ ਆਪਾਂ ਜ਼ਬਰਦਸਤੀ ਕਿਸੇ ਨੂੰ ਮਾਰ ਕੇ ਦੌੜੀਏ ਨਾ, ਇਹ ਵੀ ਇਕੁਅਲੀ ਇੰਪੋਰਟੈਂਟ ਹੈ।
ਜੀ ਜੀ
ਬਟ ਇਹਦੇ ਲਈ ਹੋਰ ਕਈ ਅਹਿਮ ਚੀਜ਼ਾਂ ਜਿਨ੍ਹਾਂ ਦੇ ਉੱਤੇ ਜੋ ਜੋ ਮੈਂ ਸਮਝਦਾ ਕਿ ਵੀ ਜਿੱਥੇ ਯੂਜ਼ਰ ਆ ਜਾਂਦਾ ਨਾ, ਵੀ ਲੈਟਸ ਸੇ ਆਪਾਂ ਰੋਡ ਯੂਜ਼ਰ ਆ, ਤਾਂ ਸਰਕਾਰ ਉਸ ਚੀਜ਼ ਤੇ ਜ਼ਿਆਦਾ ਸਖਤ ਹੁੰਦੀ ਜਿੱਥੇ ਡਰਾਈਵਰ ਤੇ ਸਾਰੀ ਗੱਲ ਪਾਤੀ ਜਾਵੇ।
ਹੂੰ ਜੀ ਜੀ ਹੂੰ
ਪਰ ਜਿੱਥੇ ਸਰਕਾਰ ਦਾ ਆਪਣਾ ਕੋਈ ਰੋਲ ਹੋਵੇ, ਜਿੱਦਾਂ ਹੁਣ ਵੀ ਹਾਈਵੇ ਤੇ ਤੁਸੀਂ ਐਕਸੈਸ ਪਰਮਿਸ਼ਨ ਲੈਣੀ ਹੈ, ਕੁਛ ਹੋਰ ਕਰਨਾ, ਉਹਨਾਂ ਚੀਜ਼ਾਂ ਤੇ ਉਹੀ ਚੀਜ਼ ਢਿੱਲ ਢਿੱਲੀ ਰਹਿੰਦੀ ਹੈ।
ਹੂੰ ਹਾਂ ਜੀ
ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਵੀ ਜਿਹੜਾ ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ ਚ ਅਮੈਂਡ ਹੋਇਆ ਸੀ, ਉਹਦੇ 'ਚ ਇੱਕ ਧਾਰਾ ਹੈਗੀ ਹੈ ਇੱਕ ਸੌ ਅਠਾਨਵੇਂ, ਜਿਹਦੇ ਵਿੱਚ ਕਿ ਵੀ ਜਿਹੜਾ ਇੰਜੀਨੀਅਰ ਹੈ ਜਾਂ ਠੇਕੇਦਾਰ ਹੈ, ਜੇ ਕੋਈ ਐਕਸੀਡੈਂਟ ਹੁੰਦਾ ਉਹਦੇ ਗਲਤੀ ਕਾਰਨ, ਤਾਂ ਉਹਨੂੰ ਸਜ਼ਾ ਹੈਗੀ ਇੱਕ ਲੱਖ ਰੁਪਏ ਤੱਕ ਦੀ, ਇੱਕ ਲੱਖ ਰੁਪਏ ਤੱਕ ਦੀ ਹੈਗੀ ਉਹਦੇ ਵਿੱਚ ਲਿਖਿਆ ਹੋਇਆ ਜੁਰਮਾਨਾ।
ਜੀ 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 ਜੁਰਮਾਨਾ ਹੈ। ਜੀ
ਸੋ ਅੱਜ ਤੱਕ ਉਹ ਕਿਤੇ ਹੋਇਆ ਨਹੀਂ। ਮੈਂ ਵੀ ਉਹ ਕੋਸ਼ਿਸ਼ ਕਰਕੇ ਦੇਖੀ ਦੋ ਤਿੰਨ ਥਾਂ ਤੇ, ਨਹੀਂ।
ਹੂੰ ਕਿਸੇ ਕੇਸ 'ਚ ਸੁਣਿਆ ਨਹੀਂ ਅਸੀਂ, ਖਬਰਾਂ ਵਾਲੇ ਬੰਦੇ ਆ, ਨਹੀਂ ਤਾਂ ਅਸੀਂ ਰਿਪੋਰਟ ਕਰਨੀ ਸੀ ਕਿ ਇਹ ਇੱਕ ਰੋਡ ਐਕਸੀਡੈਂਟ ਦਾ ਕੇਸ ਹੈ, ਇਸ ਦੇ ਵਿੱਚ ਇਹ ਫੈਸਲਾ ਕੋਰਟ ਦਾ ਆਇਆ ਤੇ ਨਾਲ ਹੀ ਇਸ ਦਾ ਨਿਰਮਾਣ ਕਰਨ ਵਾਲੀ ਕੰਪਨੀ ਹੈ ਜਿਹੜੀ, ਜਾਂ ਅੱਗੇ ਫਿਰ ਉਸਨੇ ਕਿਸ ਨੂੰ ਅੱਗੇ ਉਹ ਜਿਹੜਾ ਹੈ ਪਾਉਣਾ ਹੈਗਾ ਜੁਰਮਾਨਾ, ਜਿਹੜਾ ਬੰਦਾ ਨਾਮਜ਼ਦ ਕਰਨਾ ਉਹਨੇ ਅਕਾਊਂਟੇਬਲ ਬਣਾਉਣਾ, ਇੰਜੀਨੀਅਰ ਜਾਂ ਮਿਸਤਰੀ ਜਾਂ ਕੋਈ ਹੋਰ, ਇਸ ਤਰ੍ਹਾਂ ਦਾ ਕਦੇ ਸੁਣਨ ਚ ਨਹੀਂ ਆਇਆ।
ਬਿਲਕੁਲ ਨਹੀਂ, ਹਲੇ ਤੱਕ ਨਹੀਂ ਆਇਆ ਕੋਈ।
ਤਿੰਨ ਚਾਰ ਚਾਰ ਸਾਲ ਹੋ ਗਏ ਨੇ ਇਸ ਨੂੰ।
ਬਿਲਕੁਲ।
ਜੀ।
ਸੋ ਸਿਮਿਲਰਲੀ ਇਹ ਚੀਜ਼ ਹੈਗੀ ਹੈ ਕਿ ਵੀ ਜਿੱਥੇ ਬਰਾਬਰ ਲੋਕਾਂ ਨੂੰ ਦੇਖਣਾ ਚਾਹੀਦਾ ਬਈ ਜੋ ਕੁਝ ਸਾਡੇ ਨਾਲ ਹੋ ਰਿਹਾ, ਉਨੀ ਜ਼ਿੰਮੇਵਾਰੀ ਦੂਜੀ ਪਾਰਟੀ ਦੀ ਜਾਂ ਸਰਕਾਰ ਵੀ ਆਪਣੇ ਆਪ ਤੇ ਲੈ ਰਹੀ ਹੈ।
ਹੂੰ ਜੀ ਜੀ
ਸੋ ਉਹ ਚੀਜ਼ ਇਹਦੇ ਵਿੱਚ ਨਹੀਂ ਦਿਖਦੀ।
ਹੂੰ ਪਰ ਆਪਾਂ ਦੇਖੋ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਹਾਲਾਂਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਸਾਰੀਆਂ ਨਵੀਆਂ ਆਧੁਨਿਕ ਚੌੜੀਆਂ ਸੜਕਾਂ, ਮਲਟੀ ਲੇਨ ਸੜਕਾਂ ਇੰਡੀਆ ਦੇ ਵਿੱਚ ਬਣ ਚੁੱਕੀਆਂ ਨੇ, ਪਰ ਫਿਰ ਵੀ ਬਹੁਤ ਸਾਰੀਆਂ link road, state highways, old national highways ਤੱਕ ਜਿਹੜੀਆਂ ਹਾਲੇ ਵੀ ਉਹਨਾਂ ਦੀ ਵਰਤੋਂ ਦੇ ਵਿੱਚ ਨੇ ਤੇ ਉਹਨਾਂ ਦੀ ਵਰਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਹੈ। ਕਿਉਂਕਿ ਆਪਾਂ ਫਰਜ਼ ਕਰੋ ਫਰਜ਼ ਕਰੋ ਕਿ ਅਸੀਂ ਚੰਡੀਗੜ੍ਹ ਤੋਂ ਲੁਧਿਆਣੇ ਜਾਣਾ, ਵਾਇਆ ਸਮਰਾਲਾ ਜਾਣਾ, ਤਾਂ ਲਗਭਗ ਸਾਰੇ ਸ਼ਹਿਰਾਂ ਤੋਂ ਬਾਹਰ ਆ ਗਈ ਹੈ, ਪਰ ਜਿਹੜੇ ਸ਼ਹਿਰ ਦੇ ਲੋਕ ਨੇ ਜਾਂ ਜਿਸਨੇ ਉਸ ਸ਼ਹਿਰ 'ਚ ਜਾਣਾ, ਉਸ ਨੂੰ ਉਸ ਨਵੀਂ ਸੜਕ ਤੋਂ ਉਤਰ ਕੇ ਪੁਰਾਣੀ ਸੜਕ ਤੇ ਉਤਰਨਾ ਪੈਣਾ ਤੇ ਬਾਕੀ ਦੀ ਸੜਕਾਂ ਤੇ ਜਾਣਾ ਪੈਣਾ। ਮੈਂ ਕਹਿਣਾ ਇਹ ਚਾਹੁੰਦਾ ਕਿ ਸਾਡੇ ਇਹ ਵੀ ਕੋਈ ਵਿਵਸਥਾ ਨਹੀਂ ਹੈ ਕਿ ਇਸ ਲੇਨ ਦੇ ਵਿੱਚ ਇਸ ਸਪੀਡ ਤੇ ਹੀ ਗੱਡੀ ਚੱਲਣੀ ਹੈ, ਇਸ ਕੈਟਾਗਰੀ ਦੀ ਹੀ ਗੱਡੀ ਚੱਲਣੀ ਹੈ, ਇਸ ਜਿਹੜੀ ਹੈ ਲੋਡ ਦੀ ਗੱਡੀ ਚੱਲਣੀ ਹੈ। ਸਿੱਧੀ ਤੌਰ ਤੇ ਜਿੱਥੇ ਵੱਡੇ ਟ੍ਰੇਲਰ ਜਾ ਰਹੇ ਨੇ ਜਾਂ ਵੱਡੀਆਂ ਬੱਸਾਂ ਜਾ ਰਹੀਆਂ ਨੇ, ਉੱਥੇ ਹੀ ਜਿਹੜਾ ਹੈ ਆਟੋ ਚੱਲ ਰਿਹਾ, ਉੱਥੇ ਹੀ ਟੂ ਵੀਲਰ ਵੀ ਚੱਲ ਰਿਹਾ। ਟੂ ਵੀਲਰ ਵੀ ਜਿਹੜਾ ਪੈਟਰੋਲ ਡੀਜ਼ਲ ਦੇ ਉੱਤੇ ਚੱਲਦਾ ਉਹ ਵੀ ਚੱਲ ਰਿਹਾ ਹੈ, ਤੇ ਉੱਥੇ ਹੀ ਬੈਟਰੀ ਵਾਲਾ ਵਹੀਕਲ ਵੀ ਚੱਲ ਰਿਹਾ। ਜਿਨ੍ਹਾਂ ਦੀ ਜਿਹੜੀ ਪਾਵਰ ਹੈ ਉਹਦੇ 'ਚ ਵੀ ਜ਼ਮੀਨ ਅਸਮਾਨ ਦਾ ਫਰਕ ਹੈ, ਉਹਨਾਂ ਦੀ ਬਣਤਰ 'ਚ, ਉਹਦੀ ਸੇਫਟੀ ਦੇ ਵਿੱਚ ਵੀ ਜਿਹੜਾ ਵਹੀਕਲ ਦੀ 'ਚ ਬਹੁਤ ਵੱਡਾ ਫਰਕ ਹੈ। ਮੇਰੇ ਖਿਆਲ 'ਚ ਇਹ ਇਹ ਇਸ ਪੱਖੋਂ ਜਿਹੜਾ ਹੈਗਾ ਕਲੈਰੀਫਾਈ ਤੇ ਕਲਾਸੀਫਾਈ ਕਰਨਾ ਬਹੁਤ ਜ਼ਰੂਰੀ ਹੈ ਇਸ ਤਰ੍ਹਾਂ ਦੇ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ, ਮੈਂ ਮਹਿਸੂਸ ਕਰਦਾ।
ਬਿਲਕੁਲ, ਇਹ ਇਸ ਚੀਜ਼ ਲਈ ਜਿਹੜਾ ਮਾਹੌਲ ਹੈ ਉਹ ਪਹਿਲਾਂ ਤਿਆਰ ਹੋਣਾ ਚਾਹੀਦਾ।
ਹੂੰ ਜੀ
ਜਿੱਦਾਂ ਹੁਣ ਜਿਹੜੀ ਤੁਸੀਂ ਚੀਜ਼ ਕਹੀ ਬਹੁਤ ਅਹਿਮ ਹੈ ਕਿ ਵੀ ਹੁਣ ਲੈਟਸ ਸੇ ਮੈਂ ਜੁਗਾੜ ਰੇਹੜੀ ਲੈ ਕੇ ਰੋਡ ਤੇ ਆ ਗਿਆ, ਸੋ ਜੁਗਾੜ ਰੇਹੜੀ ਵੀ ਚੱਲ ਰਹੀ ਹੈ, ਕਿਤੇ ਵੀ ਰਜਿਸਟਰਡ ਨਹੀਂ ਹੈਗੀ।
ਹਾਂ ਹਾਂ, ਉਹ ਤਾਂ ਰਜਿਸਟਰਡ ਹੀ ਕਿਤੇ ਨਹੀਂ ਹੈਗੀ। ਜੀ।
ਸੋ ਹੁਣ ਮੈਂ ਜੁਗਾੜ ਰੇਹੜੀ ਚਲਾ ਰਿਹਾ, ਨਾ ਮੇਰੇ ਕੋਲ ਲਾਇਸੈਂਸ ਹੈ, ਨਾ ਮੈਨੂੰ ਇਹ ਪਤਾ ਵੀ ਜਿਹੜਾ ਪਿੱਛੇ ਟਰਾਲਾ ਆ ਰਿਹਾ, ਜਿਹਨੂੰ ਆਪਾਂ ਲੈਟਸ ਸੇ ਘੋੜਾ ਕਹਿ ਦਿੰਦੇ ਹਾਂ, ਵੀ ਉਹਨੇ ਜੇ ਮੈਂ ਬ੍ਰੇਕ ਮਾਰੀ ਤਾਂ ਉਹਨੂੰ ਕਿੰਨਾ ਟਾਈਮ ਲੱਗਣਾ ਰੁਕਣ ਲਈ।
ਹਾਂ ਹਾਂ ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇਹਦੀ ਨੌਲੇਜ ਵੀ ਨਹੀਂ ਹੈਗੀ।
ਜੀ।
ਤੇ ਦੂਜਾ ਇਹ ਹੈ ਕਿ ਵੀ ਜਿਹੜਾ ਸਿਸਟਮ ਹੈ ਉਹ ਇੱਦਾਂ ਹੀ ਹੈਗਾ, ਜਿਵੇਂ ਹੁਣ ਤੁਸੀਂ ਕਰੈਕਟਲੀ ਕਿਹਾ ਕਿ ਵੀ ਜਿੱਥੇ ਤੱਕ ਕੋਈ ਐਕਸਪ੍ਰੈਸਵੇ ਬਣਿਆ, ਉੱਥੇ ਲਿਖਿਆ ਗਿਆ ਵੀ ਤੁਸੀਂ ਇੱਥੇ ਇਹ ਗੱਡੀ ਲਿਆ ਸਕਦੇ ਆ ਜਾਂ ਨਹੀਂ ਲਿਆ ਸਕਦੇ, ਬਟ ਫਿਰ ਵੀ ਉਹ ਗੱਡੀਆਂ ਉਹਨਾਂ ਸੜਕਾਂ 'ਤੇ ਵੀ ਦੇਖੀਆਂ ਗਈਆਂ, ਰੋਕ ਕੋਈ ਨਹੀਂ ਹੈ।
ਹਾਂ ਹੂੰ ਜੀ। ਰੋਕ ਕੋਈ ਨਹੀਂ ਹੈ। ਮੰਨਿਆ ਚੰਡੀਗੜ੍ਹ ਦੇ ਵਿੱਚ ਜ਼ਰੂਰ ਯੈਲੋ ਲਾਈਨ ਬਣ ਗਈ ਹੈ ਕਿ ਟੂ ਵੀਲਰ ਜਾਂ ਸਾਈਕਲ ਵਾਲੇ ਜਾਂ ਪੈਦਲ ਜਿਹੜੇ ਨੇ ਇੱਥੇ ਚੱਲਣਗੇ, ਇੱਥੇ ਚਲਾਨ ਵੀ ਹੋ ਜਾਂਦਾ ਹੈ, ਪਰ ਬਹੁਤ ਸਾਰੇ ਲੋਕ ਹਾਲੇ ਵੀ ਚੰਡੀਗੜ੍ਹ ਦੇ ਵਿੱਚ ਵੀ ਐਸੇ ਨੇ, ਉਹ ਚਲਾਨ ਤਾਂ ਉਹਨਾਂ ਨੂੰ ਪੈ ਜਾਂਦੇ ਨੇ ਪਰ ਉਹ ਬਾਜ਼ ਨਹੀਂ ਆਉਂਦੇ ਉੱਥੋਂ ਲੰਘਣ ਤੋਂ।
ਇਹ ਕਰਦੇ ਆ। ਤੇ ਦੂਜੀ ਗੱਲ ਇਹ ਹੈ ਕਿ ਵੀ ਹੁਣ ਬਾਹਰੋਂ ਵੀ ਲੋਕਾਂ ਨੇ ਆਉਣਾ ਜਾਣਾ, ਤੁਸੀਂ ਇਹ ਲਾਓ ਵੀ ਚੰਡੀਗੜ੍ਹ ਦੀ ਇਸ ਵੇਲੇ ਜਿਹੜੀ ਆਬਾਦੀ ਹੈ ਜੋ ਰਜਿਸਟਰਡ ਹੈ ਤਕਰੀਬਨ ਬਾਰਾਂ ਲੱਖ ਕਹੀ ਜਾਂਦੀ ਹੈ।
ਹਾਂ ਜੀ ਜੀ।
ਸੋ ਇਸ ਸਾਲ ਵੀ ਅੱਠ ਲੱਖ ਬੰਦਿਆਂ ਦਾ ਚਲਾਨ ਹੋਇਆ।
ਹੂੰ
ਸੋ ਆਪਾਂ ਇਹ ਮੰਨ ਕੇ ਚੱਲ ਰਹੇ ਹਾਂ ਵੀ ਜਿੱਦਾਂ ਹੁਣ ਮੈਂ ਮੈਂ ਆਪ ਗੱਡੀ ਨਹੀਂ ਚਲਾਉਂਦਾ, ਸੋ ਪੂਰੀ ਜਿਹੜੀ ਆਬਾਦੀ ਹੈ ਉਹ 'ਚ ਬੱਚੇ ਵੀ ਲਾ ਲਓ, ਬਜ਼ੁਰਗ ਵੀ ਲਾ ਲਓ, ਲੇਡੀਜ਼ ਵੀ ਲਾ ਲਓ, ਸੋ ਇੱਕ ਇੱਕ ਜਿਹੜਾ ਬੰਦਾ ਜੇ ਲੋਕਲ ਆਪਾਂ ਲਾਈਏ ਤਾਂ ਉਹਦੇ ਮੇਰੇ ਖਿਆਲ ਵੀ ਸਾਲ ਦੇ ਐਵਰੇਜ ਦੋ ਦੋ ਚਲਾਨ ਹੋ ਚੁੱਕੇ ਆ, ਆਪਾਂ ਜੇ ਐਵਰੇਜ ਔਸਤ ਕੱਢੀਏ।
ਜੀ। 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 ਜੀ।
ਤੇ ਦੂਜਾ ਇਹ ਹੈ ਕਿ ਵੀ ਐਕਸਪ੍ਰੈਸਵੇ ਹਲੇ ਵੀ, ਚਾਹੇ ਭਾਰਤਮਾਲਾ ਪ੍ਰੋਜੈਕਟ ਹੈ ਚਾਹੇ ਹੋਰ ਐਕਸਪ੍ਰੈਸਵੇ ਹੈ, ਉਹ ਟੋਟਲ ਜਿਹੜੀ ਲੈਂਥ ਆਫ ਰੋਡਸ ਹੈਗੀ ਹੈ ਆਪਣੇ ਦੇਸ਼ ਦੀ, ਉਹਦਾ ਦੋ ਜਾਂ ਤਿੰਨ ਪਰਸੈਂਟ ਹੀ ਹੈ ਹੁਣ, ਕਿਉਂਕਿ ਜਿਹੜੇ ਪੁਰਾਣੇ ਨੈਸ਼ਨਲ ਹਾਈਵੇ ਆ, ਜਿਵੇਂ ਹੁਣ ਆਪਾਂ ਬਾਈਪਾਸ ਦੀ ਗੱਲ ਕਰ ਰਹੇ ਹਾਂ, ਬਾਈਪਾਸ ਬਣ ਗਏ, ਬਟ ਉਨੀ ਹੀ ਸਪੀਡ ਨਾਲ ਉੱਥੇ ਬਾਕੀ ਦੇ ਬਿਜ਼ਨਸ ਅਦਾਰੇ ਵੀ ਆ ਗਏ।
ਜੀ। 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 ਜੀ।
ਆਪਾਂ ਜ਼ੀਰਕਪੁਰ ਡੇਰਾਬੱਸੀ ਦੀ ਐਗਜ਼ਾਮਪਲ ਲਈਏ ਤੇ ਹੁਣ ਇਸ ਵੇਲੇ ਜਿਹੜੀ ਖਰੜ ਕੁਰਾਲੀ ਵਾਲੀ ਰੋਡ ਹੈ ਜਾਂ ਇੱਧਰ ਨੂੰ ਲੁਧਿਆਣੇ ਵਾਲੇ ਪਾਸੇ ਨੂੰ ਮੋਰਿੰਡੇ ਵਾਲੀ ਰੋਡ ਹੈ, ਉਨੀ ਹੀ ਸਪੀਡ ਦੇ ਨਾਲ ਉਹ ਹਰੇਕ ਤਰੀਕੇ ਦਾ ਬਿਜ਼ਨਸ ਰੋਡ 'ਤੇ ਆ ਰਿਹਾ, ਤੇ ਉਹਦੇ ਨਾਲ ਹੋਣਾ ਇਹੀ ਹੈ ਕਿ ਵੀ ਹਰੇਕ ਤਰੀਕੇ ਦਾ ਟ੍ਰੈਫਿਕ ਉੱਥੇ ਹੋਏਗਾ।
ਹਾਂ ਜੀ। ਜੀ। ਜੀ।
ਸੋ ਜਿਹਨੇ ਟਰੱਕ ਜਾਂ ਬੱਸ ਚਲਾਉਣਾ, ਉਹ ਜ਼ਰੂਰ ਅੱਗੇ ਵੀ ਉਹ ਰੱਬ ਦਾ ਨਾਂ ਲੈ ਕੇ ਗੱਡੀ ਚਲਾਉਂਦਾ, ਉਹ ਪੰਜ ਵਾਰੀ ਹੋਰ ਲਏਗਾ ਵੀ ਕਿਤੇ ਕੋਈ ਗਲਤੀ ਨਾ ਹੋ ਜਾਵੇ ਇੱਦਾਂ ਦੀ, ਕਿਸੇ ਹੋਰ ਦੀ ਗਲਤੀ ਮੈਨੂੰ ਹੀ ਭੁਗਤਣੀ ਪੈਣੀ ਹੈ।
ਹੂੰ ਜੀ। ਹੂੰ
ਸੋ ਇਹ ਇਹ ਚੀਜ਼ ਦਾ ਜਿਹੜਾ ਡਰ ਹੈ, ਭੈ ਹੈਗਾ, ਇਹ ਸੱਚਾ ਹੈ ਉਹਨਾਂ ਦੇ ਮਨ 'ਚ।
ਜੀ। ਦਰਸ਼ਕੋ, ਅਸੀਂ ਗੱਲ ਕਰ ਰਹੇ ਹਾਂ ਹਰਮਨ ਸਿੰਘ ਸਿੱਧੂ ਉਹਨਾਂ ਨਾਲ, ਤੇ ਮੈਂ ਪਹਿਲਾਂ ਸ਼ੁਰੂਆਤ 'ਚ ਹੀ ਕਿਹਾ ਸੀ ਕਿ ਇਹ ਬੜੇ ਸਾਲ ਪਹਿਲਾਂ, ਦਸ ਪੰਦਰਾਂ ਸਾਲ ਪਹਿਲਾਂ ਇੱਕ ਬੜੇ ਹੀ ਖਤਰਨਾਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ, ਜਿਸ ਕਾਰਨ ਇਹਨਾਂ ਦਾ ਜਿਹੜਾ ਸਰੀਰ ਹੈ ਉਹ ਮੈਡੀਕਲ ਸਾਇੰਸ ਦੀ ਭਾਸ਼ਾ 'ਚ ਸੌ ਫੀਸਦੀ ਡਿਸੇਬਲ ਯਾਨੀ ਕਿ ਨਕਾਰਾ ਕਰਾਰ ਦਿੱਤਾ ਜਾ ਚੁੱਕਾ। ਇਹ ਹਰ ਵਕਤ ਇਸ Wheel Chair ਦੇ ਉੱਤੇ ਹੀ ਨੇ। ਤੁਹਾਨੂੰ ਇੱਕ ਹਲਕੀ ਹਲਕੀ ਇੱਕ ਮਸ਼ੀਨ ਜਿਹੀ ਚੱਲਣ ਦੀ ਆਵਾਜ਼ ਵਾਰ-ਵਾਰ ਆ ਰਹੀ ਹੋਏਗੀ, ਇਹ ਕੋਈ ਸਾਡੇ ਕੈਮਰੇ ਦੀ ਜਾਂ ਸਾਡੇ ਮਾਈਕ ਦੀ ਤਕਨੀਕੀ ਜਿਹੜੀ ਖਾਮੀ ਨਹੀਂ ਹੈ। ਇਹਨਾਂ ਦੇ ਪਿੱਛੇ ਇੱਕ ਮਸ਼ੀਨ ਲੱਗੀ ਹੋਈ ਹੈ ਜਿਹਦੇ ਸਹਾਰੇ ਇਹ ਬੈਠ ਸਕ ਰਹੇ ਨੇ। ਉਹਦੇ ਉਹ ਮਸ਼ੀਨ ਬਾਰੇ ਵੀ ਆਪਾਂ ਜਾਣਾਂਗੇ, ਕਿਉਂਕਿ ਬਹੁਤ ਸਾਰੇ ਹੋਰ ਕੇਸ ਵੀ ਆ ਰਹੇ ਨੇ ਜਿਨ੍ਹਾਂ 'ਚ ਰੀੜ੍ਹ ਦੀ ਹੱਡੀ ਜਦੋਂ ਟੁੱਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਬੰਦਾ ਪੂਰੀ ਤਰ੍ਹਾਂ ਨਕਾਰਾ ਹੋ ਜਾਂਦਾ ਹੈ। ਪਰ ਇਹਨਾਂ ਦੇ ਸਿਦਕ ਨੂੰ ਸਲਾਮ ਬਣਦਾ ਕਿ ਇਹਨਾਂ ਨੇ ਰੋਡ ਸੇਫਟੀ ਦੀ ਇੱਕ ਐਨ ਜੀ ਓ ਬਣਾਈ, ਤੇ ਉਸ ਐਨ ਜੀ ਓ ਦਾ ਕੰਮ ਇਸ ਵਕਤ ਲੋਕਾਂ ਨੂੰ ਸੜਕ ਦੇ ਉੱਤੇ ਚੱਲਦੇ ਹੋਏ ਸੁਰੱਖਿਆ ਬਾਰੇ ਜਾਗਰੂਕ ਕਰਨਾ ਹੈ। ਤੁਸੀਂ ਇੱਕ ਬੜਾ ਮਸ਼ਹੂਰ ਕੇਸ ਵਾਰ-ਵਾਰ ਸੁਣਿਆ ਹੋਵੇਗਾ ਕਿ ਸੜਕਾਂ ਦੇ ਉੱਤੇ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ, ਸੜਕਾਂ ਤੋਂ ਇੱਕ ਤੈਅ ਦੂਰੀ ਦੇ ਉੱਤੇ ਹੋਣੇ ਚਾਹੀਦੇ ਨੇ, ਸੜਕਾਂ ਦੇ ਉੱਤੇ ਉਹਨਾਂ ਦੇ ਸਾਈਨ ਬੋਰਡ ਨਹੀਂ ਹੋਣੇ ਚਾਹੀਦੇ। ਕਿਉਂ? ਕਿਉਂਕਿ ਉਹ ਉਸ ਕਾਰਨ ਜਿਹੜੇ ਸੜਕ ਹਾਦਸੇ ਵਾਪਰਨ ਦੀ ਜਿਹੜੀ ਫ੍ਰੀਕੁਐਂਸੀ ਹੈ ਉਹ ਵੱਧ ਜਾਂਦੀ ਹੈ। ਕੇਸ ਹਾਈ ਕੋਰਟ 'ਚ ਵੀ ਗਿਆ, ਹਾਈ ਕੋਰਟ 'ਚ ਜਿੱਤੇ, ਫਿਰ ਅੱਗੇ ਦੂਜੀ ਧਿਰ ਜਿਹੜੀ ਸ਼ਰਾਬ ਠੇਕੇਦਾਰ ਨੇ ਜਾਂ ਸਰਕਾਰਾਂ ਨੇ, ਪਾਰਟੀਆਂ ਨੇ, ਉਹ ਜਿਹੜੀਆਂ ਉੱਤੇ ਗਈਆਂ। ਹੁਣ ਇਹ ਕੇਸ ਸੁਪਰੀਮ ਕੋਰਟ ਚੱਲ ਰਿਹਾ। ਖੈਰ ਉਹ ਵੱਡਾ ਵਿਸ਼ਾ ਹੈ, ਵੱਖਰਾ ਵਿਸ਼ਾ ਹੈ, ਉਸ ਤੇ ਵੀ ਜ਼ਰੂਰ ਗੱਲ ਕਰਾਂਗੇ। ਪਰ ਮੈਂ ਸਾਰਾ ਕੁਝ ਹਰਮਨ ਜੀ ਇਸ ਕਰਕੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਨਾਲ ਇਹ ਇੰਟਰਵਿਊ ਕਰਨ ਦਾ ਸਾਡਾ ਮਕਸਦ ਇਹ ਸੀ ਕਿ ਜਿਹੜਾ ਨਵਾਂ ਰੋਡ ਸੇਫਟੀ ਨੂੰ ਲੈ ਕੇ ਹੀ ਕੇਂਦਰ ਸਰਕਾਰ ਇਹ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ। ਤੁਸੀਂ ਰੋਡ ਸੇਫਟੀ ਦੇ ਉੱਤੇ ਜਾਗਰੂਕ ਕਰਨ ਵਾਲੇ ਬੰਦੇ ਹੋ, ਐਨ ਜੀ ਓ ਤੁਸੀਂ ਚਲਾ ਰਹੇ ਹੋ, ਤੁਸੀਂ ਭਾਵੇਂ ਤੁਹਾਡੀ ਇੰਸਪੀਰੇਸ਼ਨ ਆਪਣੀ ਆਪਣਾ ਕੇਸ ਰਿਹਾ ਹੈ ਤੁਸੀਂ, ਪਰ ਤੁਸੀਂ ਵਿਰੋਧ ਵੀ ਕਰ ਰਹੇ ਹੋ, ਮਤਲਬ ਕਿ ਬਿਲਕੁਲ ਹੀ ਅਜੀਬ ਲੱਗਦਾ ਹੈ, ਜਦ ਕਿ ਤੁਹਾਡੇ ਵਰਗੇ ਲੋਕਾਂ ਨੂੰ welcome ਕਰਨਾ ਚਾਹੀਦਾ ਸੀਗਾ, ਕਿਉਂਕਿ ਰੋਡ ਸੇਫਟੀ ਤਾਂ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਸਟ੍ਰਿਕਟ ਹੋ ਰਹੀ ਹੈ ਨਾ ਕਾਨੂੰਨ ਨਾਲ।
ਦੇਖੋ, ਬਿਲਕੁਲ ਜੀ,
ਜੀ
ਇਹਦੇ ਵਿੱਚ ਹੁਣ ਇੱਕ ਯੂਨਾਈਟਿਡ ਨੇਸ਼ਨਸ ਵੱਲੋਂ ਹੈਗਾ Decade of Action for Road Safety, ਜੋ ਕਿ ਦੋ ਹਜ਼ਾਰ ਗਿਆਰਾਂ ਤੋਂ ਵੀਹ ਤੱਕ ਦਾ ਸੀ ਤੇ ਹੁਣ ਦੋ ਹਜ਼ਾਰ ਇੱਕੀ ਤੋਂ ਤੀਹ ਲਈ ਅਗਲੇ ਦਸ ਸਾਲ ਲਈ ਅੱਗੇ ਕਰ ਦਿੱਤਾ ਗਿਆ।
ਜੀ ਜੀ ਜੀ
ਸੋ ਉਹਦੇ ਵਿੱਚ ਇਹ ਹੈ ਕਿ ਵੀ ਜਿਹੜੇ ਸੜਕਾਂ ਤੇ ਹੋਣ ਵਾਲੇ ਹਾਦਸੇ ਹੈ ਤੇ ਉਹਦੇ ਨਾਲ ਹੋਣ ਵਾਲੀਆਂ ਜਿਹੜੀਆਂ ਮੌਤਾਂ ਉਹ ਪੰਜਾਹ ਫੀਸਦੀ ਘਟਾਈਆਂ ਜਾਣ।
ਹੂੰ
ਸੋ ਬਹੁਤ ਇੱਕ ਸਾਇੰਟੀਫਿਕ ਅਪਰੋਚ ਦੇ ਨਾਲ ਪੰਜ ਚੀਜ਼ਾਂ ਰੱਖੀਆਂ ਗਈਆਂ।
ਜੀ।
ਇੱਕ ਹੈਗੀ ਵੀ ਰੋਡ ਮੈਨੇਜਮੈਂਟ ਅਥਾਰਟੀ ਹੋਵੇ ਕੋਈ, ਤੇ ਦੂਜਾ ਆਪਣੀਆਂ ਸੜਕਾਂ ਸੁਰੱਖਿਅਤ ਹੋਣ, ਜਿਹੜਾ ਪੁਆਇੰਟ ਤੁਸੀਂ ਪਹਿਲਾਂ ਕਿਹਾ ਸੀ।
ਹਾਂ ਜੀ।
ਤੀਜਾ ਆਪਣੀਆਂ ਗੱਡੀਆਂ ਇੱਦਾਂ ਦੀਆਂ ਹੋਣ ਜਿਹੜੀਆਂ ਕਿ ਸੇਫ ਹੋਣ।
ਜੀ।
ਚੌਥਾ ਰੋਡ ਯੂਜ਼ਰ ਬਿਹੇਵੀਅਰ ਆ ਜਾਂਦਾ, ਜਿਹੜੇ ਆਪਾਂ ਗੱਡੀ ਲੈ ਕੇ ਰੋਡ 'ਤੇ ਆ ਰਹੇ ਹਾਂ।
ਜੀ।
ਇਹਦੇ 'ਚ ਕਿੰਨੇ ਪਹਿਲੂ ਆ ਜਾਂਦੇ ਵੀ ਆਪਣੇ ਕੋਲ ਲਾਇਸੈਂਸ ਕਿੱਦਾਂ ਦਾ ਹੈਗਾ, ਆਪਾਂ ਪ੍ਰੋਪਰ ਟ੍ਰੇਨਿੰਗ ਲਿੱਤੀ ਹੈ ਜਾਂ ਨਹੀਂ, ਉਹ ਤੋਂ ਮਗਰੋਂ ਫਿਰ ਆਪਣਾ ਚਲਾਉਣ ਦਾ ਤਰੀਕਾ, ਤੇ ਪੰਜਵਾਂ ਹੈਗਾ ਵੀ ਜੇ ਸਿਚੁਏਸ਼ਨ ਇੱਦਾਂ ਦੀ ਬਣ ਜਾਂਦੀ ਵੀ ਕਿਸੇ ਦਾ ਐਕਸੀਡੈਂਟ ਹੁੰਦਾ ਤਾਂ ਉਹਨੂੰ ਹੌਸਪੀਟਲ ਕਿਵੇਂ ਪਹੁੰਚਾਇਆ ਜਾ ਸਕੇ।
ਜੀ। ਜੀ। ਜੀ।
ਸੋ ਇਹ ਪੰਜੋਂ ਚੀਜ਼ਾਂ 'ਤੇ ਕੰਮ ਹੋਣਾ ਜ਼ਰੂਰੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਵੀ ਮਲਟੀਪਲਾਈ ਗੁਣਾ ਕਰੀਏ ਜ਼ੀਰੋ ਨਾਲ ਤਾਂ ਸਾਰਾ ਕੁਝ ਜ਼ੀਰੋ ਹੋ ਜਾਂਦਾ।
ਹਾਂ,
ਸੋ ਪੰਜਾਂ ਚੋਂ ਜੇ ਇੱਕ ਚੀਜ਼ ਜ਼ੀਰੋ ਰਹਿ ਰਹੀ ਹੈ ਤਾਂ ਸਾਰਾ ਇੰਪੈਕਟ ਹੋਏਗਾ।
ਸਾਰਾ ਕੁਝ ਜ਼ੀਰੋ ਹੋ ਜਾਊਗਾ। ਜੀ।
ਸੋ ਮੈਂ ਇਹ ਸਮਝਦਾ ਮੈਂ ਕਿਉਂ ਇਸ ਚੀਜ਼ ਦੇ ਤੁਸੀਂ ਕਹਿ ਲਓ ਵਿਰੋਧ ਕਰ ਰਿਹਾ, ਕਿਉਂਕਿ ਸਰਕਾਰ ਦਾ ਜ਼ਿਆਦਾ ਜਿਹੜਾ ਜ਼ੋਰ ਹੈ ਉਹ ਚਾਰ ਨੰਬਰ ਪੁਆਇੰਟ 'ਤੇ ਹੈਗਾ ਵੀ ਜਿਹੜਾ ਸਜ਼ਾ ਵਾਲੇ 'ਤੇ ਹੈਗਾ ਤੇ ਉਸ ਚੀਜ਼ ਉਹ ਬੰਦੇ 'ਤੇ ਜਿਹੜਾ ਗੱਡੀ ਚਲਾ ਰਿਹਾ।
ਹੂੰ ਜੀ ਹਾਂ, ਸਜ਼ਾ ਵਾਲੇ ਤੇ, ਜੁਰਮਾਨੇ ਵਾਲੇ ਤੇ। ਹਾਂ
ਹੁਣ ਤੁਸੀਂ ਇਹੀ ਲਾਓ ਕਿ ਵੀ ਇੱਕ ਪਾਸੇ ਤਾਂ ਸਰਕਾਰ ਹਾਈਵੇ ਤੋਂ ਠੇਕੇ ਨਹੀਂ ਹਟਾਉਣਾ ਚਾਹੁੰਦੀ ਤੇ ਨਾਲ ਉਹਦੇ ਮਨਜ਼ੂਰ ਸ਼ੁਦਾ ਅਹਾਤਾ ਵੀ ਹੈਗਾ, ਤੇ ਦੂਜੇ ਪਾਸੇ ਦਾਰੂ ਪੀ ਕੇ ਚਲਾਉਣ ਦਾ ਜੁਰਮਾਨਾ ਦਸ ਹਜ਼ਾਰ ਹੈ।
ਹਾਂ ਜੀ, ਜੁਰਮਾਨਾ ਵੀ ਹੈ। ਹਾਂ।
ਸੋ ਉਹ ਤੁਸੀਂ ਕਿਹੜੇ ਤਰੀਕੇ ਦੇਖੋਗੇ ਵੀ ਹੁਣ ਜਿਹਦਾ ਮੇਰਾ ਮੂਡ ਬਣ ਗਿਆ ਦੇਖ ਕੇ ਇੱਕ ਠੇਕਾ, ਦੋ, ਤਿੰਨ, ਚਾਰ, ਕਿਤੇ ਰੁਕਾਂਗਾ ਮੈਂ, ਜੇ ਰੁਕ ਗਿਆ ਹੁਣ, ਸੋ ਤੁਸੀਂ ਮਾਹੌਲ ਵੀ ਬਣਾ ਕੇ ਦੇ ਰਹੇ ਹੋ ਵੀ ਆ ਲੈ ਯਾਰ ਚਾਹ ਦਾ ਕੱਪ ਫੜ ਤੇ ਤੂੰ ਪੀਣੀ ਵੀ ਨਹੀਂ ਹੈ।
ਹੂੰ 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 ਹਾਂ।
ਸੋ ਇਹ ਜਿਹੜੀ ਚੀਜ਼ ਹੈ, ਇਹਨੂੰ ਬੈਲੈਂਸ ਕਰਨ ਦੀ ਲੋੜ ਹੈ।
ਹੂੰ।
ਤਾਂ ਜਿੱਥੇ ਜਿੱਥੇ ਆਪਣੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਇੱਕ ਦੋ ਤਿੰਨ ਪੁਆਇੰਟ ਤੇ, ਉੱਥੇ ਵੀ ਇੰਨਾ ਹੀ ਜ਼ੋਰ ਹੋਣਾ ਚਾਹੀਦਾ ਤੇ ਉਨਾ ਹੀ ਧਿਆਨ ਰੱਖਿਆ ਜਾਣਾ ਚਾਹੀਦਾ, ਜਿਹੜਾ ਕਿ ਹਲੇ ਨਹੀਂ ਹੋ ਰਿਹਾ।
ਜੀ। ਜੀ। ਜੀ।
ਸੋ ਸਾਰਾ ਜਿਹੜਾ ਬੋਝ ਹੈ ਉਹ ਚਾਰ ਨੰਬਰ ਤੇ ਹੀ ਪਾਇਆ ਜਾ ਰਿਹਾ, ਸੋ ਇਹ ਬਰਾਬਰ ਪੈਣਾ ਚਾਹੀਦਾ।
ਜੀ। ਜੀ। ਅ, ਮੈਂ ਵੈਸੇ ਅ, ਕਿਹਾ ਕਿ ਇੱਕ ਤਾਂ ਸ਼ਰਾਬ ਦੇ ਠੇਕਿਆਂ ਵਾਲਾ ਮਾਮਲਾ ਜਿਹੜਾ ਤੁਸੀਂ ਚੁੱਕਿਆ ਹੋਇਆ ਕਿ ਸੜਕ ਦੇ ਉੱਤੇ ਕਿਉਂ ਨਹੀਂ ਹੋਣੇ ਚਾਹੀਦੇ, ਤੁਸੀਂ ਬੜੇ ਸੀਮਤ ਸ਼ਬਦਾਂ ਦੇ ਵਿੱਚ ਜ਼ਰੂਰ ਉਸ ਨੂੰ ਜਿਹੜਾ ਹੈ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਲੰਬੀ ਗੱਲਬਾਤ ਆਪਾਂ ਕਦੇ ਫੇਰ ਕਰਾਂਗੇ। ਤੇ ਦੂਸਰਾ ਜਿਹੜਾ ਪੁਆਇੰਟ ਮੈਂ ਵਾਰ-ਵਾਰ ਤੁਹਾਨੂੰ ਕਹਿ ਰਿਹਾ ਕਿ ਆਪਾਂ ਬਰੀਫ ਹੀ ਰੱਖਾਂਗੇ, ਤੁਹਾਡੇ ਵਾਲਾ ਹਾਦਸਾ ਜਿਹੜਾ ਸੀਗਾ ਉਹ ਹਾਦਸਾ ਕੀ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਿਸਮਾਨੀ ਤੌਰ ਦੇ ਉੱਤੇ ਜਿਹੜੀਆਂ ਝੱਲਣੀਆਂ ਪਈਆਂ, ਉਹ ਜ਼ਰੂਰ ਸਾਂਝੀਆਂ ਕਰੋ, ਕਿਉਂਕਿ ਰੋਡ ਜਿਹੜੇ ਐਕਸੀਡੈਂਟ ਨੇ, ਆਪਾਂ ਕਹਿ ਰਹੇ ਹਾਂ ਕਿ ਇੱਕ ਤਾਂ ਟੈਰਰਿਜ਼ਮ ਹੁੰਦਾ ਹੈ, ਕਈ ਲੇਅਰਸ ਨੇ ਉਹਦੀਆਂ, ਇਹ ਵੀ ਆਪਣੇ ਆਪ 'ਚ ਇੱਕ ਟੈਰਰਿਜ਼ਮ ਹੈ। ਸੜਕ ਹਾਦਸਿਆਂ 'ਚ ਵੀ ਜਿਹੜੀਆਂ ਮਨੁੱਖੀ ਜਾਨਾਂ ਜਾਂ ਹੋਰ ਜਾਨਾਂ ਜਿਹੜੀਆਂ ਨੇ ਉਹ ਬਹੁਤ ਜਾਂਦੀਆਂ ਨੇ ਤੇ ਉਹ ਕਿਸੇ ਜਿਹੜਾ ਖਾਤੇ ਨਹੀਂ ਪੈਂਦੀਆਂ।
ਬਿਲਕੁਲ ਜੀ, ਹੁਣ ਤੁਸੀਂ ਲਾਓ ਕਿ ਵੀ ਹਲੇ ਵੀ ਇੰਨੇ ਸਾਲਾਂ ਦੀ ਕੋਸ਼ਿਸ਼ ਤੋਂ ਬਾਅਦ ਇੰਡੀਆ ਵਰਲਡ ਦੇ ਵਿੱਚ ਨੰਬਰ ਇੱਕ ਤੇ ਹੈ ਜਿਹੜੀਆਂ ਮੌਤਾਂ ਹੁੰਦੀਆਂ ਰੋਡ ਐਕਸੀਡੈਂਟਸ ਦੇ ਵਿੱਚ।
ਜੀ। ਜੀ।
ਐਕਸੀਡੈਂਟ ਕਹਿੰਦੇ ਆ, ਹਾਲਾਂਕਿ ਸਾਨੂੰ ਸਾਇੰਟੀਫਿਕਲੀ ਕਿਹਾ ਜਾਂਦਾ ਕਿ ਵੀ ਕ੍ਰੈਸ਼ ਵਰਡ ਯੂਜ਼ ਕਰੋ, ਕਿਉਂਕਿ ਜੇ ਹੁਣ ਜਹਾਜ਼ ਦਾ ਕ੍ਰੈਸ਼ ਹੁੰਦਾ, ਕੋਈ ਇੰਸੀਡੈਂਟ ਹੁੰਦਾ, ਉਹਨੂੰ ਆਪਾਂ ਕ੍ਰੈਸ਼ ਕਹਿੰਦੇ ਆ, ਕਿਉਂਕਿ ਉਹਦੀ ਇੰਨੀ ਤਹਿਕੀਕਾਤ ਹੁੰਦੀ ਹੈ, ਤਫਤੀਸ਼ ਹੁੰਦੀ ਹੈ ਵੀ ਆਪਾਂ ਕੀ ਗਲਤ ਸੀ, ਕੀ ਠੀਕ ਕਰਨਾ।
ਹਾਂ। ਜੀ ਬਿਲਕੁਲ। ਹਾਂ।
ਹਾਲਾਂਕਿ ਸੜਕ ਤੇ ਜ਼ਿਆਦਾ ਕਰਕੇ ਕਿਸਮਤ ਤੇ ਪਾ ਦਿੱਤਾ ਜਾਂਦਾ।
ਹਾਂ।
ਸੋ ਜਿਹੜੀ ਮੇਰੀ ਆਪਣੀ ਐਗਜ਼ਾਮਪਲ ਹੈ, ਮੈਂ ਹੁਣ ਤਰਵੰਜਾ ਸਾਲ ਦਾ ਹੋ ਗਿਆ, ਕੱਲ੍ਹ ਹੀ ਹੋਇਆ, ਤੇ thank thank you ਜੀ, ਮਿਹਰਬਾਨੀ।
ਜੀ। ਹੂੰ ਜੀ, ਹੈਪੀ ਬਰਥਡੇ ਜੀ, ਨਾਲ ਨਵੇਂ ਸਾਲ ਦੀ ਵਧਾਈ ਦੇ ਨਾਲ ਨਾਲ। ਜੀ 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 ਜੀ।
ਸੋ ਉਸ ਵੇਲੇ ਮੈਂ ਛੱਬੀਆਂ ਦਾ ਸੀ ਤੇ ਉਹ ਤੋਂ ਬਾਅਦ ਦੀ ਜਿਹੜੀ ਮੇਰੀ ਉਮਰ ਹੈ ਉਹ ਸਤਾਈ ਸਾਲ ਹੋ ਗਏ, ਮਤਲਬ ਮੈਂ ਜਦ ਤੋਂ Wheel Chair ਤੇ ਹੈਗਾ ਤੇ ਇਹਦੇ ਰਿਲੇਟਡ ਜਿਹੜੇ ਮਸਲੇ ਆ ਉਹਨਾਂ ਨੂੰ ਭੁਗਤ ਰਿਹਾ।
ਹੂੰ। Wheel Chair ਤੇ ਹੋ। ਜੀ। ਜੀ।
ਸੋ ਜਿਹੜੀ ਤੁਸੀਂ ਆਵਾਜ਼ ਦੀ ਵੀ ਗੱਲ ਕਰ ਰਹੇ ਸੀ, ਇਹ ਤੁਸੀਂ ਮੇਰੀ ਜਿਹੜੀ ਲਾਈਫ ਸਪੋਰਟ ਸਿਸਟਮ ਹੈ ਤੁਹਾਡੇ ਥਰੂ ਹੋਰ ਜਿਹੜੇ ਲੋਕ ਇੱਦਾਂ ਦੀ ਇੰਜਰੀ ਦੇ ਵਿੱਚ ਜਾ ਰਹੇ ਆ ਉਹਨਾਂ ਤੱਕ ਇਹ ਪਹੁੰਚ ਸਕਦਾ ਕਿ ਵੀ ਜੇ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ ਤਾਂ ਇੱਕ ਆਮ ਕਰਕੇ ਪ੍ਰੋਬਲਮ ਹੁੰਦੀ ਹੈ ਕਿ ਪ੍ਰੈਸ਼ਰ ਸੋਰ ਹੋ ਜਾਂਦਾ, ਜਿੱਥੇ ਆਪਾਂ ਬੈਠੇ ਰਹਿੰਦੇ ਹਾਂ ਉੱਥੇ ਬੋਝ ਪੈ ਜਾਂਦਾ, ਇੱਕ ਜ਼ਖਮ ਹੋ ਜਾਂਦਾ।
ਹਾਂਜੀ। ਜੀ। ਹਾਂ। ਜ਼ਖਮ ਹੋ ਜਾਂਦਾ।
ਸੋ ਇਹ ਜਿਹੜੀ ਪੰਪ ਦੀ ਆਵਾਜ਼ ਆ ਰਹੀ ਹੈ, ਇਹ ਉਸ ਚੀਜ਼ ਨੂੰ ਬਚਾ ਕੇ ਰੱਖਦਾ।
ਹੂੰ।
ਸੋ ਵੱਧ ਤੋਂ ਵੱਧ ਲੋਕਾਂ ਨੂੰ ਇਹਦਾ ਇਸਤੇਮਾਲ ਕਰਨਾ ਚਾਹੀਦਾ। ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਤੁਹਾਡੇ ਥਰੂ ਮੈਨੂੰ ਜ਼ਰੂਰ Contact ਵੀ ਕਰ ਸਕਦਾ, arrive safe dot O R G।
ਆ ਤੁਹਾਡਾ ਤੁਹਾਡੀ ਵੈਬਸਾਈਟ ਵੀ ਹੈ arrive safe dot com. ਜੀ।
ਹਾਂਜੀ, ਉਸ 'ਤੇ ਵੀ ਉਹ ਕੰਟੈਕਟ ਕਰ ਸਕਦੇ, ਈਮੇਲ ਕਰ ਸਕਦੇ ਜਾਂ ਫੋਨ ਕਰ ਸਕਦੇ।
ਜੀ।
Nine zero four one nine zero four one three double zero triple zero.
ਇਹਦਾ ਨਾਂ ਨਾਂ ਕੀ ਹੈ? ਹਾਂ, ਨੰਬਰ ਤੁਸੀਂ ਦੱਸ ਦਿਓ। ਜੀ। ਇਹਦਾ ਨਾਂ ਕੀ ਹੈ ਜੀ ਮਸ਼ੀਨ ਦਾ?
ਇਹਦਾ ਹੈਗਾ ਪੰਪਿੰਗ ਡਿਵਾਈਸ ਹੀ ਕਹਿੰਦੇ ਆ ਇਹਨੂੰ, ਇਹਦਾ ਐਗਜ਼ੈਕਟ ਟੈਕਨੀਕਲ ਲੱਭਿਆ ਵੀ ਜਾ ਸਕਦਾ।
ਉਹ ਤੇ ਇਹਨੂੰ ਗੂਗਲ ਕਰਕੇ ਲੱਭਿਆ ਵੀ ਜਾ ਸਕਦਾ, ਕੋਈ ਬੰਦਾ ਲੱਭਣ ਦੀ ਕੋਸ਼ਿਸ਼ ਕਰੇ।
ਬਾਕੀ ਮੈਂ ਉਹਦੇ ਲਿੰਕ ਤੇ ਹੋਰ ਡਿਟੇਲ ਭੇਜ ਜ਼ਰੂਰ ਕਿ ਜਿਹਨੂੰ ਵੀ ਲੋੜ ਹੈ ਭੇਜ ਸਕਦਾ ਮੈਂ।
ਜੀ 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 ਅਸੀਂ ਹਰਮਨ ਸਿੰਘ ਸਿੱਧੂ ਨਾਲ ਗੱਲ ਕੀਤੀ ਹੈ, ਰੋਡ ਸੇਫਟੀ ਤੇ ਕੰਮ ਕਰ ਰਹੇ ਨੇ। ਇਹਨਾਂ ਨੇ ਖੁਦ ਹੀ ਦੱਸਿਆ ਕਿ ਸਤਾਈ ਸਾਲਾਂ ਤੋਂ Wheel Chair ਤੇ ਨੇ। ਇਹ ਖੁਦ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਜਿਸ 'ਚ ਇਹਨਾਂ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਉਹ ਨਕਾਰਾ ਹੋ ਗਈ ਸੀ ਤੇ ਉਸ ਦੇ ਨਾਲ ਹੀ ਇਹਨਾਂ ਦਾ ਸਾਰਾ ਸਰੀਰ ਜਿਹੜਾ ਹੈ ਉਹ ਸੌ ਫੀਸਦੀ ਡਿਸੇਬਲਡ ਹੈ। ਪਰ ਫਿਰ ਵੀ ਇਹ ਹਿੰਮਤ ਨਾਲ ਹੋਰ ਲੋਕਾਂ ਨੂੰ ਸੜਕ ਹਾਦਸਿਆਂ ਤੋਂ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ 'ਚ ਲੱਗੇ ਹੋਏ ਨੇ। ਆਪਣੀ ਜਿਹੜੀ ਅਰਾਈਵ ਸੇਫ ਨਾਮ ਦੀ ਜਿਹੜੀ ਹੈ ਇੱਕ ਐਨਜੀਓ ਚਲਾ ਰਹੇ ਨੇ। ਸਾਡਾ ਮਜਮੂਨ ਸੀ ਕਿ ਜੋ ਨਵੀਂ ਸੋਧ, ਜਿਹੜਾ ਨਵਾਂ ਕਾਨੂੰਨ ਆ ਰਿਹਾ ਹੈ, ਸੜਕ ਹਾਦਸੇ ਦੀ ਸੂਰਤ ਦੇ ਵਿੱਚ, ਹਿੱਟ ਐਂਡ ਰਨ ਦੀ ਸੂਰਤ ਦੇ ਵਿੱਚ ਜਿਹੜਾ ਹੈ ਉਸ ਦਸ ਸਾਲ ਤੱਕ ਦੀ ਸਜ਼ਾ ਤੇ ਛੇ ਸੱਤ ਲੱਖ ਰੁਪਏ ਤੱਕ ਦਾ ਜੁਰਮਾਨਾ, ਵੱਖ-ਵੱਖ ਚੀਜ਼ਾਂ ਆ ਰਹੀਆਂ ਨੇ। ਹਾਲੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋਇਆ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਟਰਾਂਸਪੋਰਟਰਾਂ ਦੀ ਹੜਤਾਲ ਚੱਲ ਰਹੀ ਹੈ। ਪੈਟਰੋਲ ਟੈਂਕਰਾਂ ਨੂੰ ਜਿਹੜਾ ਕੁਝ ਰਾਹਤ ਮਿਲੀ ਹੈ, ਪਰ ਹੜਤਾਲ ਕਾਲ ਆਫ ਕਰਨ ਦਾ, ਉਹਨੂੰ ਵਾਪਸ ਲੈਣ ਦਾ ਪੂਰੀ ਤਰ੍ਹਾਂ ਹਾਲੇ ਤੱਕ, ਜਦੋਂ ਤੱਕ ਆਪਾਂ ਇੰਟਰਵਿਊ ਰਿਕਾਰਡ ਕਰ ਰਹੇ ਹਾਂ, ਉਦੋਂ ਤੱਕ ਕੋਈ ਸੱਦਾ ਨਹੀਂ ਹੈ। ਅਸੀਂ ਇਸ ਕਾਨੂੰਨ ਦੀਆਂ ਤਹਿਆਂ ਫਰੋਲਣ ਦੀ ਕੋਸ਼ਿਸ਼ ਕੀਤੀ ਹੈ, ਇਸ ਦੇ ਵੱਖ-ਵੱਖ ਆਸਪੈਕਟ ਜਿਹੜੇ ਨੇ ਉਹ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਹੁਣ ਜਿਵੇਂ ਕਿ ਟਰਾਂਸਪੋਰਟ ਸੈਕਟਰੀ ਮਿਸਟਰ ਭੱਲਾ ਨੇ ਕੱਲ ਰਾਤ ਟਰਾਂਸਪੋਰਟਰਾਂ ਨਾਲ ਬੈਠਕ ਤੋਂ ਬਾਅਦ ਇਹ ਕਿਹਾ ਹੈ ਕਿ ਹੁਣ ਇਸ ਤੇ ਦੁਬਾਰਾ ਵਿਚਾਰ ਹੋਏਗਾ, ਸਟੇਕ ਹੋਲਡਰਾਂ ਨੂੰ ਜਿਹੜਾ ਪੁੱਛਿਆ ਜਾਏਗਾ, ਤਾਂ ਉਸ 'ਚ ਜ਼ਰੂਰ ਇਹ ਗੱਲਾਂ ਮੇਰੇ ਖਿਆਲ 'ਚ ਵਿਚਾਰਨੀਆਂ ਜ਼ਰੂਰੀ ਹੋਣਗੀਆਂ ਤੇ ਇਹ ਗੱਲਾਂ ਆਪਣੇ ਆਪ 'ਚ ਮਹੱਤਵਪੂਰਨ ਵੀ ਨੇ। ਬਹੁਤ ਸ਼ੁਕਰੀਆ ਹਰਮਨ ਜੀ ਸਾਡੇ ਨਾਲ ਜੁੜਨ ਵਾਸਤੇ ਜੀ, ਬਹੁਤ ਸ਼ੁਕਰੀਆ ਜੀ।
Thank you ਜੀ, ਮਿਹਰਬਾਨੀ ਜੀ।